ਦਿੱਲੀ ਬੰਬ ਬਲਾਸਟ ਤੋਂ ਬਾਅਦ ਸੂਬੇ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਦੱਸ ਦਈਏ ਕਿ ਰੈੱਡ ALERT ਜਾਰੀ ਹੈ, ਤਾਂ ਉੱਥੇ ਹੀ ਲਗਾਤਾਰ ਪੰਜਾਬ ਪੁਲਿਸ ਦੀ ਜਿਹੜੀ ਹੈ ਨਿਗਰਾਨੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਦੱਸ ਦਈਏ ਕਿ ਦੇਰ ਰਾਤ ਵੀ ਜਿਸ ਤਰ੍ਹਾਂ ਦੇ ਨਾਲ ਪੰਜਾਬ ਪੁਲਿਸ ਵੱਲੋਂ ਦੋ ਨੌਜਵਾਨ ਕਾਬੂ ਕੀਤੇ ਗਏ, IED ਜਿਹੜੀ ਹੈ 2 ਤੋਂ 2.5 ਕਿਲੋ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਕਿ ਭਾਰੀ ਨਾਕਾਬੰਦੀ ਹਰ ਇੱਕ ਜੋ ਕਹਿ ਲਈਏ ਕਿ ਬਾਈਪਾਸ ਦੇ ਉੱਤੇ ਹੈਗੀ ਆ। ਗੁਰੂ ਨਗਰੀ ਦੇ ਜਿੰਨੇ ਵੀ ਬਾਈਪਾਸ ਲੱਗਦੇ ਨੇ ਤਾਂ ਸਾਰੇ ਬਾਈਪਾਸ ਦੇ ਉੱਤੇ ਜਿਹੜੀ ਹੈ ਲਗਾਤਾਰ ਚੈਕਿੰਗ ਜਾਰੀ ਆ। ਹੁਣ ਵੀ ਤੁਸੀਂ ਵੇਖ ਸਕਦੇ ਹੋ ਕਿ ਜੋ ਗੱਡੀਆਂ ਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਆ। ਅਗਰ ਕੋਈ ਵੀ ਸ਼ਰਾਰਤੀ ਅਨਸਰ ਲੱਗਦਾ ਹੈ ਤਾਂ ਉਸ ਦੇ ਉੱਤੇ ਜਿਹੜੀ ਆ ਮੌਕੇ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਹਾਲਾਂਕਿ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਜੋ ਪੰਜਾਬ ਪੁਲਿਸ ਵੱਲੋਂ ਲਗਾਤਾਰ ਐਨਕਾਊਂਟਰਸ ਵੀ ਕੀਤੇ ਜਾ ਰਹੇ ਨੇ, ਬੀਤੇ ਦਿਨਾਂ ਤੋਂ ਗੱਲ ਕਰ ਲਈਏ ਤਾਂ ਗੁਰੂ ਨਗਰੀ ਦੀ ਜੋ ਦਿਹਾਤੀ ਪੁਲਿਸ ਹੈਗੀ ਆ ਅੰਮ੍ਰਿਤਸਰ ਸਾਹਿਬ ਦੀ, ਤਾਂ ਉਹਨਾਂ ਵੱਲੋਂ ਲਗਾਤਾਰ ਜਿਹੜੇ ਜੋ ਦਿਹਾਤੀ ਏਰੀਏ ਦੇ ਵਿੱਚ ਜਿਹੜੇ ਵੀ ਗੈਂਗਸਟਰਸ ਹੈਗੇ ਨੇ ਉਹਨਾਂ ਦੇ ਐਨਕਾਊਂਟਰ ਦੀਆਂ ਖਬਰਾਂ ਵੀ ਅਸੀਂ ਨਸ਼ਰ ਕੀਤੀਆਂ ਸੀਗੀਆਂ, ਤੁਹਾਡੇ ਤੱਕ ਪਹੁੰਚਾਈਆਂ ਸੀਗੀਆਂ। ਲੇਕਿਨ ਉੱਥੇ ਹੀ ਕੱਲ ਜਿਸ ਤਰ੍ਹਾਂ ਦੇ ਨਾਲ ਦੇਰ ਰਾਤ ਇੱਕ ਵੱਡਾ ਕਹਿ ਸਕਦੇ ਹਾਂ ਕਿ ਸਫਲਤਾ ਜਿਹੜੀ ਜੋ ਪੁਲਿਸ ਨੂੰ ਮਿਲੀ ਹੈ, ਜਿਸ ਦੇ ਵਿੱਚ ਕਿ 2 ਤੋਂ 2.5 ਕਿਲੋ IED ਬਰਾਮਦ ਹੋਈ ਹੈ। ਹਾਲਾਂਕਿ ਇਹ IED ਦੀ ਜਿਹੜੀ ਵਰਤੋਂ ਹੈ ਉਹ ਗੁਰੂ ਨਗਰੀ ਦੇ ਵਿੱਚ ਜੋ ਕਹਿ ਸਕਦੇ ਹਾਂ ਕਿ ਮਾਹੌਲ ਖਰਾਬ ਕਰਨ ਲਈ ਵਰਤੋਂ ਕੀਤੀ, ਜਿਹੜਾ ਇਸ ਦਾ ਯੂਜ਼ ਕੀਤਾ ਜਾਣਾ ਸੀਗਾ IED ਦਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਦੱਸ ਦਈਏ ਕਿ ਲੰਬੇ ਸਮੇਂ ਤੋਂ ਜੋ ਬਲਾਸਟ ਦੀਆਂ ਧਮਕੀਆਂ ਆ ਰਹੀਆਂ ਨੇ, ਤਾਂ ਉਸ ਨੂੰ ਧਿਆਨ 'ਚ ਰੱਖਦੇ ਹੋਏ ਜਿੱਥੇ ਕਿ ਪੰਜਾਬ ਪੁਲਿਸ ਲਗਾਤਾਰ ਐਕਟਿਵ ਹੋਈ ਹੈ ਪੰਜਾਬ ਭਰ ਦੇ ਵਿੱਚ, ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਕਿਉਂਕਿ ਬਿਲਕੁਲ ਬਾਰਡਰ ਬੈਲਟ ਦੇ ਨਾਲ ਲੱਗਦਾ ਇਹ ਜੋ ਪਹਿਲਾ ਸ਼ਹਿਰ ਕਹਿ ਸਕਦੇ ਹਾਂ, ਬਾਰਡਰ ਦੇ ਨਾਲ ਲੱਗਦਾ ਪਹਿਲਾ ਸ਼ਹਿਰ ਕਹਿ ਸਕਦੇ, ਕਿਉਂਕਿ ਅਟਾਰੀ ਵਾਹਗਾ ਸਰਹੱਦ ਦੇ ਬਿਲਕੁਲ ਨਾਲ ਲੱਗਦਾ ਪਹਿਲਾ ਸ਼ਹਿਰ ਹੈ। ਤਾਂ ਉੱਤੋਂ ਗੁਰੂ ਨਗਰੀ ਹੈ, ਕਿਉਂਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਵੱਡੇ ਪੱਧਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ। ਤਾਂ ਇਸ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਜੋ ਪੰਜਾਬ ਪੁਲਿਸ ਹੈ ਲਗਾਤਾਰ ਚੌਕਸੀ ਉਹਨਾਂ ਵੱਲੋਂ ਵਰਤੀ ਜਾ ਰਹੀ ਹੈ। ਤਾਂ ਕੋਈ ਵੀ ਅਗਰ ਸ਼ਰਾਰਤੀ ਅਨਸਰ ਕਹਿ ਲਈਏ ਜਾਂ ਫਿਰ ਆਮ ਤੌਰ ਦੇ ਉੱਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ ਚੈਕਿੰਗ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਆਲਾ ਅਧਿਕਾਰੀ ਲਗਾਤਾਰ ਜਿੱਥੇ ਦਿਨ ਦੇ ਨਾਕੇ ਲੱਗੇ ਨੇ ਉੱਥੇ ਰਾਤ ਦੀ ਨਾਕਾਬੰਦੀ ਵੀ ਉਹਨਾਂ ਵੱਲੋਂ ਲਗਾਤਾਰ ਚੈੱਕ ਕਰਨ ਵਾਸਤੇ ਇੱਥੇ ਪਹੁੰਚਿਆ ਜਾ ਰਿਹਾ। ਤਾਂ ਤੁਹਾਡੇ ਨਾਲ ਤਸਵੀਰਾਂ ਏਅਰਪੋਰਟ ਰੋਡ ਦੀਆਂ ਵੀ ਸਾਂਝੀਆਂ ਕੀਤੀਆਂ ਨੇ, ਤਾਂ ਦੂਜੇ ਤਰਫਾ ਅਟਾਰੀ ਜੋ ਇਹ ਜੀਟੀ ਰੋਡ ਤੁਸੀਂ ਦੇਖ ਰਹੇ ਹੋ, ਜੋ ਕਿ ਸਿੱਧੀ ਅਟਾਰੀ ਵਾਹਗਾ ਸਰਹੱਦ ਨੂੰ ਜੋ ਸ਼ਹਿਰ ਦੇ ਵਿੱਚੋਂ ਹੁੰਦਾ ਹੈ ਸਿੱਧਾ ਰਸਤਾ ਜਾਂਦਾ, ਉੱਥੇ ਹੀ ਦੂਜੇ ਤਰਫਾ ਜੇ ਆਪਾਂ ਗੱਲ ਕਰ ਲਈਏ ਤਾਂ ਬਾਈਪਾਸ ਤੋਂ ਏਅਰਪੋਰਟ ਰੋਡ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਵਾਇਰਲੈਸ ਰਾਹੀਂ ਜਿਹੜਾ ਅਗਰ ਕੋਈ ਵੀ ਗੱਡੀ ਭਜਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਨੂੰ ਮੌਕੇ ਦੇ ਉੱਤੇ ਵਾਇਰਲੈਸ ਰਾਹੀਂ ਜਿਹੜਾ ਅਗਲੇ ਨਾਕੇ ਦੇ ਉੱਤੇ ਜੋ ਇਨਫੋਰਮੇਸ਼ਨ ਸ਼ੇਅਰ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕਿ ਉਸ ਨੂੰ ਫੜਨ ਦੀ ਪੂਰੀ ਕੋਸ਼ਿਸ਼ ਜਿਹੜੀ ਆ ਉੱਥੇ ਕੀਤੀ ਜਾਂਦੀ ਆ। ਤਾਂ ਇਹ ਲਗਾਤਾਰ ਤਸਵੀਰਾਂ ਜੋ ਨੇ ਸਾਂਝੀਆਂ ਕਰ ਰਹੇ ਆ। ਤਾਂ ਉੱਥੇ ਦੱਸ ਦਈਏ ਕਿ ਗੁਰੂ ਨਗਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ NSG ਦੀ ਮੌਕ ਡਰਿਲ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਮੌਕ ਡਰਿਲ NSG ਦੀ ਪਹਿਲੀ ਵਾਰ ਹੋ ਰਿਹਾ ਕਿ ਜਿਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਉਸ ਦੀ ਮੌਕ ਡਰਿਲ ਹੋ ਰਹੀ ਹੈ। ਹਾਲਾਂਕਿ ਨਾਰਮਲ ਤੌਰ ਦੇ ਉੱਤੇ ਕਦੀ ਵੀ ਆਮ ਜੇ ਆਪਾਂ ਗੱਲ ਕਰ ਲਈਏ, ਕਦੀ ਵੀ ਇਸ ਤਰ੍ਹਾਂ ਦੀ ਕਦੀ ਵੀ ਇਨਫੋਰਮੇਸ਼ਨ ਸਾਹਮਣੇ ਆਈ ਕਿ NSG ਨੂੰ ਜਿਹੜਾ ਮੌਕ ਡਰਿਲ ਕਰਨੀ ਪਵੇ, ਉਹ ਵੀ ਗੁਰੂ ਨਗਰੀ 'ਚ, ਤਾਂ ਇੱਕ ਵੱਡੀ ਅਪਡੇਟ ਹੈ। ਤਾਂ ਉੱਥੇ ਹੀ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਨੇ ਕਿ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਪੰਜਾਬ ਪੁਲਿਸ ਲਗਾਤਾਰ ਚੌਕਸ ਹੋਈ ਹੈ। ਨਾਲ ਦੀ ਨਾਲ ਦੱਸ ਦਈਏ ਕਿ BSF ਵੀ ਜਿਹੜਾ ਬਾਰਡਰਾਂ ਦੇ ਉੱਤੇ, ਕਿਉਂਕਿ ਜਿੱਦਾਂ ਕਿ ਠੰਡ ਦੇ ਦਿਨ ਆ ਚੁੱਕੇ ਨੇ, ਧੁੰਦਾਂ ਜਿਹੜੀਆਂ ਜ਼ਿਆਦਾ ਪੈਂਦੀਆਂ ਨੇ, ਲੇਕਿਨ BSF ਵੱਲੋਂ ਵੀ ਜਿਹੜੀ ਚੌਕਸੀ ਵਧਾ ਦਿੱਤੀ ਗਈ ਹੈ। ਅਗਰ ਕੋਈ ਵੀ ਤਾਰੋ ਪਾਰ ਹਥਿਆਰ ਜਾਂ ਨਸ਼ਾ ਆਉਂਦਾ ਤਾਂ ਉਸ ਨੂੰ ਜਲਦ ਤੋਂ ਜਲਦ ਫੜ ਲਿੱਤਾ ਜਾਵੇ। ਤਾਂ ਜਿਹੜੇ ਲੋਕ ਇੱਥੋਂ ਦੀ ਜਿਸ ਤਰ੍ਹਾਂ ਦੇ ਨਾਲ ਰਾਤ ਨੂੰ ਜਿੱਦਾਂ ਹੋਇਆ ਕਿ 2 ਕਿਲੋ, 2 ਤੋਂ 2.5 ਕਿਲੋ IED ਲੈ ਕੇ ਜਾ ਰਹੇ ਸੀਗੇ, ਤਾਂ ਇਹਨਾਂ ਵਰਗਿਆਂ ਲੋਕਾਂ ਦੇ ਉੱਤੇ ਵੀ ਜਿਹੜਾ ਜੋ ਨਿਗਰਾਨੀ ਆ ਪੰਜਾਬ ਪੁਲਿਸ ਦੀ ਤੇ BSF ਦੀ ਜਿਹੜੀ ਆ ਲਗਾਤਾਰ ਬਣੀ ਹੋਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।